ਬੱਕਰੀ ਇੱਕ ਆ ਵੀ ਵਿਕ ਗਈ ਆ। ਲਗਾਤਾਰ ਸੌਦੇ ਹੋ ਰਹੇ ਆ ਬਰਗਾੜੀ ਬੱਕਰਾ ਮੰਡੀ ਤੇ। ਅੱਜ ਪਹਿਲੇ ਦਿਨ ਸੋਮਵਾਰ ਦੀ ਮੰਡੀ ਲੱਗੀ ਆ। ਤੇ ਕਿੰਨੇ ਦਾ ਕਰਤਾ ਬਾਜਵਾ ਸਾਹਿਬ? ਲੈ ਵੀ ਸਹੀ ਆ। ਨਹੀਂ ਨਹੀਂ, ਇਹ ਗਲਤ ਆ ਗੱਲ।
ਲੈਣ ਆਉਂਗਾ।
ਮੈਂ ਪੈਂਹਠ ਸੌ ਗਿਆ ਸੀ, ਮੈਂ ਤਾਂ ਪੁੱਛਿਆ
ਉਹੀ ਤਾਂ ਗੱਲ ਹੀ ਪਰਚੀ ਸੁੱਟੀ।
ਉਹ ਬਾਈ ਯਾਰ ਕੀ ਖੱਟੂਗਾ ਇਹਦੇ ਚੋਂ, ਸੌ ਪੰਜਾਹ ਹੀ ਬਚੂਗਾ।
ਖੱਟਣ ਨੂੰ ਤਾਂ ਬਹੁਤ ਖੱਟ ਲੂਗਾ, ਇਹ ਤਾਂ ਮਸ਼ੀਨ ਲੱਗਣੀ ਕਰਕੇ ਆ।
ਰੋਟੀ ਦੋ ਜਣਿਆਂ ਦੀ ਕਹਿਣਾ ਸੀ। ਰੋਟੀ ਦੋ ਜਣਿਆਂ ਦੀ।
ਮੈਂ ਕੀਤਾ ਮੈਂ
ਨਹੀਂ ਛੇ ਹਜ਼ਾਰ ਪੂਰਾ ਤੇ ਪਰਚੀ ਆ।
ਸੌਦਾ ਕਰਨਾ ਹੈ।
ਉਹ ਭਰਾਵਾ, ਪਰਚੀ ਆਪੋ ਆਪਣੀ ਹੁੰਦੀ ਆ।
ਉਹ ਮੈਂ ਪੈਂਹਠ ਹੀ ਕਿਹਾ।
ਉਰੇ ਫੜਾ ਬੱਕਰੀ। ਉਹ ਛੱਡ ਦੇ, ਜਦੋਂ ਪੈਸੇ ਹੀ ਫੜਾ ਦੇ ਹੁਣ। ਆ ਫੜ।
ਨਹੀਂ ਕਿਤੇ ਜਾਂਦੀ ਤੇਰੀ ਬੱਕਰੀ, ਭੈਣ ਚੋ ਕਿਹੜਾ ਸੂਈ ਹੈ ਵੀ ਗੀਜੇ ਚ
ਇਹ ਆ ਲੈ ਵੀ ਬਾਜਵਾ ਸਾਹਿਬ।
ਕੋਈ ਗੱਲ ਨਹੀਂ, ਆਪਾਂ ਜਿਹੜੀ ਜਵਾਨ ਕਰ ਲਈ ਆਪਾਂ ਨਹੀਂ ਭਾਈਦੇ, ਛੱਡ ਦੇ।
ਲਓ ਵੀ ਸੱਜਣੋ, ਆਹ ਸੌਦਾ ਬਾਜਵਾ ਸਾਹਿਬ ਨੂੰ ਦਵਾਤਾ।
ਇਹ ਮੰਡੀ ਆਪਾਂ ਚਲਾਉਣ ਮਾਰਿਆ ਕੀਤਾ ਕੰਮ ਇਹ।
ਚੰਗੀ ਗੱਲ ਆ, ਸਾਰਿਆਂ ਦੀ ਸਹਿਮਤੀ ਆ।
ਦਵਾਂਗੇ, ਬਰਾਬਰ ਵੀ ਖੜਾਂਗੇ, ਸੌਦੇ ਵੀ ਕਰਾਵਾਂਗੇ।
ਹੂੰ। ਬਿਲਕੁਲ ਬਿਲਕੁਲ ਬਿਲਕੁਲ।
ਨਹੀਂ ਨਹੀਂ
ਹੁਣ ਆ ਗੁਰਪ੍ਰੀਤ, ਹੁਣ ਕਿਹੜੀਆਂ ਦਾ ਚੱਲ ਪਿਆ?
ਇਸੇ ਖੜੇ ਸਿੰਘ ਵਾਲੇ ਦਾ।
ਖੜੇ ਸਿੰਘਾਂ ਵਾਲੀ ਦਾ ਕੀ ਮੰਗਿਆ? ਸੱਤ ਹੀ ਮੰਗਿਆ ਉਹਨਾਂ ਨੇ।
ਉਹਨੇ ਤਾਂ ਕਰਨੀ
ਪੈਸੇ ਚਾਣੀ ਦੋਲ ਨੂੰ ਮਿਲਣਗੇ, ਚਾਣੀ ਦੋਲ ਨੂੰ ਪੈਸੇ।
ਉਹ ਟੈਨਸ਼ਨ ਨਹੀਂ।
ਫਿਰ ਕੀ ਆ?
ਦੇਖ ਲਾ।
ਚਾਰੇ ਰੱਖ ਲੈ ਯਾਰ ਬਾਬਾ, ਗੱਲ ਕਿਹੜੀ ਹੈ?
ਬਾਈ ਯਾਰ ਬਾਈ ਬਣ ਕੇ ਨਾ ਮਾੜਾ ਜਿਹਾ ਵਿੱਚ ਨਾ ਆ ਜਾ।
ਨਹੀਂ ਜੀ ਨਹੀਂ।
ਇੱਥੇ ਫਿਰ ਗੱਲ ਬਾਤੀ ਨਹੀਂ।
ਮੁੜ ਕੇ ਨਾ ਫਿਰ ਸਾਨੂੰ ਇਹਦੇ ਤੇ।
ਹਾਂ ਸਹੀ ਹੈ, ਲਿਖਾਈ ਇਹਦੀ ਹੋਣੀ ਸੱਤ ਦੇ ਵਿੱਚ।
ਲਿਖਾਈ ਮੈਂ ਕਰਾ ਦੂੰ, ਹੋਰ ਦੱਸ।
ਲੈ ਫੜ ਆ ਜਾ।
ਕੱਚਾ ਪਕਾ ਕੇਬਲ ਖੜਾ ਸਾਡਾ ਬੰਦ।
ਨਹੀਂ ਸਹੀ ਗੱਲ ਆ ਬਾਈ।
ਛੇ ਹਜ਼ਾਰ ਦੀ ਹੋ ਗਈ ਲਿਖਾਈ ਇਹ ਕਰਾ ਕਿੰਨੇ?
ਬਾਈ ਜਿੱਥੇ ਮੁੱਕਣੀ, ਨਾ ਨਾ ਨਾ, ਇਹ ਸੱਤ ਕਹਿੰਦੇ ਜਿੱਥੇ ਮੁੱਕਣੀ ਉੱਥੇ ਦੀ ਮੁੱਕੂਗੀ ਬਾਈ, ਲੈਣੀ ਲੈਣੀ ਰਹਿਣ ਦੇ ਨੇ ਤਾਂ।
ਸਾਢੇ ਛੇ ਸਾਢੇ ਛੇ ਦੀ ਹੋ ਗਈ ਲਿਖਾਈ।
ਭਰਾਵਾ, ਮੇਰੇ ਘਰ ਵਾਲੀ ਬਹੁਤ ਭੈੜੀ ਆ, ਲੜਦੀ ਬਹੁਤ ਆ। ਮੈਂ ਤਾਂ ਸਿਆਪਾ ਕਰਾਂ, ਮੈਂ ਤਾਂ ਬਹੁਤ
ਸਾਢੇ ਛੇ ਦੀ ਹੋ ਗਈ ਲਿਖਾਈ।
ਸਾਡੇ ਛੇ ਦੀ ਮੁਕਾ ਦੇ ਲਿਖਾਈ ਪੋਤੀ।
ਲਿਖਾਈ ਆਪੋ ਆਪਣੀ ਯਾਰ ਪੁੱਛ ਲੈਣਾ ਕਿੰਨਾ।
ਪੈਸੇ ਚਾਣੀ ਦਵਾਲੀ ਨੂੰ ਪਹਿਲਾਂ ਲਿਖ ਲਾ ਬੰਦੇ ਨੂੰ।
ਜਦੋਂ ਇੱਕ ਆਹ ਸੌਦਾ ਹੋ ਗਿਆ, ਜੋੜੇ ਦਾ ਹੀ ਹੋ ਗਿਆ ਬਾਈ ਇਹ। ਕਿੰਨੇ ਦਾ ਕਰਤਾ ਬਾਈ? ਸਾਢੇ ਤੇਈ ਹਜ਼ਾਰ ਦਾ। ਲਓ ਵੀ ਬਾਈ, ਕਿਹੜੇ ਪਿੰਡੋਂ ਆਏ ਸੀ? ਸਿਰਸੜੀ ਤੋਂ ਆਏ ਸੀ ਬਾਈ। ਆ ਦੋ ਜਾਨਵਰ ਵੇਚਤੇ ਬਾਈ, ਤੇ ਬਹੁਤ ਬਹੁਤ ਧੰਨਵਾਦ ਇਹਨਾਂ ਦਾ ਵੀ। ਤੇ ਲੈ ਜਾਓ ਬਾਈ ਜੀ। ਠੀਕ। ਕੀ ਬਣਿਆ ਦੱਸੋ?
ਕਾਲੇ ਹੁੰਦੇ ਸੀ ਗੁੱਟੀ ਦੀ।
ਦਸ ਹਜ਼ਾਰ ਦੀ। ਦੋ ਬੱਚੇ ਆ, ਦੋ ਬੱਚੇ ਆ। ਠੀਕ, ਕਰੋ ਪੇਮੈਂਟ ਬਾਈ।
ਅਰੇ ਬੋਰ ਇੱਕ ਕਹਾਂਗੇ ਸਰਕਲ ਦੇ ਮੁੰਡ ਮਾਰ ਜਿਹਦੇ ਨਾਲ ਲਿਖੀ
ਕਿਹੜੀ ਦਿੱਤੀ ਗਿਆ?
ਆਹ ਉਰਲੀ ਲਾਲ।
ਆ ਲਾਲ ਬੱਕਰੀ, ਬੱਕਰੀ ਵੀ ਤੁਹਾਨੂੰ ਦਿਖਾਉਣੇ ਆ ਦੋਸਤੋ। ਇੱਥੇ ਇਹ ਵਿਕੀ ਸੀ ਬੱਕਰੀ ਦੋ ਹਜ਼ਾਰ ਨਫੇ ਨਾਲ ਹੋ ਗਈ ਅੱਗੇ।
ਬਰਗਾੜੀ ਵਿੱਚ ਚੱਕਰਾਂ ਹੀ ਹੁੰਦੇ ਆ ਬਾਈ।
ਨਾਲ ਹੋਰ ਹੋਣਾ ਸੀ।
ਤੇ ਆਹ ਬੱਕਰੀ ਆ ਬਾਈ ਜੀ।
ਗਿਰੀ ਵਿੱਚੋਂ ਕਾਲੀ ਪਿੱਛੇ
ਤੇ ਦੋ ਬੱਚੇ ਆ ਇਹਨਾਂ ਚੋਂ, ਇਹਦੇ ਕਾਲਿਆਂ ਚੋਂ।
ਮੈਂ ਤੂੰ ਐ ਨਹੀਂ ਕਰਾਂ, ਤੂੰ ਹੀ ਦੇਣਾ ਹੈਗਾ। ਬੱਕਰੀ ਵੇਖ ਲੈ, ਵਜਨ ਚ ਵੇਖ ਲੈ, ਚੁੱਪ ਕੇ ਮਰ ਜਾ। ਤੁਹਾਨੂੰ ਪਤਾ ਵੀ ਵਜਨ ਚ ਕਿੰਨੀ ਹੈ।
ਦੋਨੇ ਪੱਠਾ ਹੀ ਆ।
ਵਜਨ ਵੇਖ ਲਓ ਬੱਕਰੀ ਦਾ, ਤੁਹਾਨੂੰ ਦਿੰਦਾ ਮੈਂ।
ਯਾਰ, ਗੱਲ ਤਾਂ ਸੁਣ ਲੈ ਮੇਰੀ।
ਨਹੀਂ ਸੁਣ ਲੈ। ਨਹੀਂ ਓ ਯਾਰ, ਮੂੰਹ ਮੱਥਾ ਤੇ ਸੱਚੀ ਦੱਸੀ ਕੀ ਲਾਇਆ?
ਫਿਰ ਫਿਰ ਜੇ ਮੂੰਹ ਮੱਥਾ ਰੱਖਦੇ ਫਿਰ ਗਾਣਾ ਬਾਜਾ ਮਾਰਿਆ ਕਰੋ।
ਹਾਂ, ਜਿਹੜੀ ਗੱਲ ਆ
ਮੂੰਹ ਮੱਥਾ ਰੱਖਦੇ ਫਿਰ ਕੁਛ ਲੱਗ ਜੇ ਯਾਰੀ ਜਿੱਥੇ।
ਨਹੀਂ ਨਹੀਂ, ਆ ਬੱਕਰੀ ਫੜੇ, ਕਿੰਨੇ ਲਾਇਆ ਤੂੰ ਉਹਦੇ?
ਯਾਰ ਮੋਹਣੇ ਤਾਂ ਕੋਲਾ ਤਾਂ ਹੋ ਸਕਦਾ ਮੋਹਣੇ ਨੇ ਘੱਟ ਨਾ ਵੇਚਣੀ ਹੋਵੇ ਮੁੜ ਕੇ।
ਨਹੀਂ ਨਹੀਂ, ਸੁਣ ਤੇਰਾ ਮੋਣਾ ਘੱਟ ਨਹੀਂ ਵੇਚਦਾ।
ਦੱਸ, ਐ ਵੀ ਹੋ ਜਾਂਦਾ ਕਈ ਵਾਰੀ।
ਕਿੰਨੇ ਲਾ ਕਿੰਨੇ ਲਾਇਆ ਤੂੰ? ਮੈਂ ਤੈਨੂੰ ਪੰਦਰਾਂ ਮੈਂ ਕੀ ਲਾਇਆ ਤੂੰ? ਤੂੰ ਕਿੰਨੇ ਤੱਕੀ ਆ?
ਯਾਰ ਮੈਂ ਨਹੀਂ,
ਨਹੀਂ, ਗੱਲ ਵੈਸੇ ਕਰ।
ਨਾ ਚੱਲ ਕੋਈ ਨਹੀਂ ਯਾਰ, ਨਵੇੜੋ ਤੁਸੀਂ ਯਾਰ।
ਤੁਸੀਂ ਆਪ ਦਾ ਲਾਓ, ਆਪ ਦਾ ਲਾਓ।
ਓ ਯਾਰ,
ਕਿਉਂ ਜੀ? ਆਪ ਦਾ ਲਾਓ
ਉਹ ਵੀ ਲਈਆਂ ਇਹ ਇੱਕੋ ਭਾਅ ਦੀਆਂ ਬੱਕਰੀਆਂ ਉਸੇ ਭਾਅ ਦੀਆਂ।
ਇੱਕੋ ਭਾਅ ਚ ਲਈਆਂ।
ਤੁਸੀਂ, ਆਪ ਦਾ ਲਾਓ ਜਿਹੜਾ ਲਾਉਣਾ।
ਬੱਕਰੀ ਕੱਲੀ ਗੁੱਟੀ ਦੀ ਮੀਟ ਚਾਹੀਦੀ ਹੈ।
ਉਹ ਯਾਰ ਵੱਢਣਾ ਥੋੜਾ
ਮੈਂ ਬੱਚਾ ਉਧਰ ਵੀ ਲਾ ਦੂੰਗਾ। ਨਹੀਂ ਬੱਚੇ ਲਾਉਂਦੇ ਦੋਨੇ।
ਚੱਲ ਯਾਰ, ਲਿਖਾਈ ਕਰਾ ਦੀ ਤੂੰ, ਦੱਸ ਦੀ ਹੋ ਗਈ।
ਨਹੀਂ ਕਿ- ਨਹੀਂ, ਉਹ ਖੜੇ ਕਿਤੇ ਮੋੜਾ ਕਿਤੇ ਖੜੇ ਇੱਕ ਮਿੰਟ। ਅਰੇ ਨਹੀਂ, ਦਾਮੀ ਮੋੜੋ ਦਾਮੀ।
ਓ ਯਾਰ ਛੱਡਿਆ ਕਰ ਤੂੰ, ਉਹਨੂੰ ਤਾਂ ਸਮਝਾਈ ਜਾਂਦਾ, ਆਪ ਸਮਝਦਾ ਨਹੀਂ।
ਨਹੀਂ, ਵੱਧ ਲੱਗੇ ਮੋੜੇ ਨੂੰ ਪੁੱਛ ਲਾ, ਤੁਰ ਗਿਆ ਉਹ,
ਗਿਣ ਪੈਸੇ। ਲਓ ਵੀ ਮਿੱਤਰੋ, ਦੂਰੀ ਦੂਰੀ ਵਾਰੀ ਜਾਨਵਰ ਉਹੀ ਵਿਕੀ ਜਾਂਦੇ ਇੱਥੇ।
ਤੁਰ ਗਿਆ ਉਹ।
ਦੋ ਹਜ਼ਾਰ ਨਫੇ ਨਾਲ ਇਹ ਹੋ ਗਈ।
ਨਹੀਂ, ਉਹਨੇ ਵੱਧ ਲੱਗੇ ਜਾਂਦੇ ਆ ਖੜਾ।
ਓਏ ਲੱਗੀ ਜਾਣ ਯਾਰ ਵੱਧ।
ਮੈਂ ਬੋਲਦਾ ਹੀ ਨਹੀਂ, ਤੁਰ ਤੁਰ ਗਿਆ ਉਹ।
ਬਸ ਕਾਲੇ ਦਾ ਹੱਥ ਨਾ ਮੁੜ ਕੇਵਲ ਦੇ ਦੇ ਕੋਈ ਨਾ।
ਮੈਂ ਤਾਂ ਛੀ ਦੀ ਫੜਾ ਦੂੰ ਜੇ ਤੇਰੀ ਮੈਨੂੰ ਮੁੰਡ ਨੂੰ ਮਿਰਚ ਲੱਗੇ ਨਾ।
ਓ ਤੇਰਾ ਭਲਾ ਹੋ ਜੇ।
ਮੈਂ ਲੱਖ ਦੀ ਵੀ ਨਹੀਂ ਤੇ ਮੁੱਕਰ ਜਾਣਾ, ਦਿੰਦਾ ਵੀ ਨਹੀਂ ਮੈਂ। ਕਿੰਨੇ ਆ?
ਗਿਣਤਾ ਲੈ ਹੱਥ ਦਾ ਮਾਰ।
ਪੈਸੇ ਗਿਣ ਲਾ ਬਾਈ ਆਪਦੇ। ਮੈਂ ਬੱਕਰੀ ਵਿਖਾ ਰਿਹਾ, ਦੂਜੀ ਬੱਕਰੀ ਕਿਹੜੀ ਆ?
ਲੋਕਾਂ ਮੈਂ ਦੇਖ ਰਹੇ ਬੋਲੀ ਤੇ ਕੋਈ ਨਹੀਂ ਦੇਖ ਰਹੇ।
ਬੱਤਾ ਰੁਪਿਆ ਸ਼ੇਰਾ ਤਾਂ ਵੀ ਨਾ।
ਬਸ ਹੋ ਗਿਆ, ਲਿਖਾਈ ਕਹਿ ਦੀ।
ਉਹ ਨਹੀਂ ਸੁੱਕੇ।
ਉਹ ਹੋ ਗਿਆ ਯਾਰ। ਲਓ ਵੀ ਆਹ ਬੱਕਰੀ ਹੋ ਗਈ ਆ ਤੇ ਇਹ ਵੀ ਦੋ ਹਜ਼ਾਰ ਨਫੇ ਨਾਲ ਹੋ ਗਈ।
ਅਰੇ ਨਹੀਂ, ਬਾਜੀ ਮੈਂ ਤਾਂ ਹੋਈ ਸੀ।
ਠੀਕ ਆ ਨਾ ਲਿਖਾਈ ਆਪਣੋ ਆਪਣੀ ਕਰਾ ਦੀ ਸਾਢੇ ਦਸ ਬਸ
ਓਕੇ ਓਕੇ ਓਕੇ,
ਯਾਰ ਓਏ ਯਾਰ
ਜਾ ਹੋ ਗਏ ਯਾਰ।
ਹੋਰ
ਨਹੀਂ ਬਾਈ ਯਾਰ, ਬੱਤੀ ਹਜ਼ਾਰ ਤੋਂ ਘੱਟ ਨਹੀਂ ਦੇਣੇਗੇ
ਹਾਂ ਹੂੰ
ਉਹ ਅਠਾਈ ਤਾਂ ਇਹ ਮੰਗੀ ਬੈਠਾ ਹੈ, ਇਹਨਾਂ ਤੇਰੇ ਨਾਲ ਹੀ ਤੇਰਾ ਹੈ।
ਯਾਰ। ਇਹਦਾ ਮਾਲ ਮੇਰਾ ਕਿ ਇਹਦਾ?
ਨਹੀਂ
ਤੈਨੂੰ ਪਹਿਲਾਂ ਕਹਿੰਦਾ ਬੱਤੀ ਦੇ ਦੇ ਤੇ ਲੈ ਜਾ ਲਾੜਾ।
ਬੋਲ ਬੋਲ। ਐ ਨਹੀਂ ਬੇਬੱਤੀ ਕਰੀਏ ਤੇਰਾ ਆਪ ਨੂੰ ਬੱਚਾ ਸਤਾਈ ਹਜ਼ਾਰ ਕੇ ਤਾਂ ਵੀ ਮੋਟੇ ਨਾ ਬਾਤੇ।
ਮੇਰਾ ਬੱਚਾ ਬਾਈ
ਓ ਯਾਰ ਸਾਢੇ ਸਤਾਈ ਦੇ ਦੇ ਯਾਰ, ਦੇ ਸਾਢੇ ਸਤਾਈ ਦੇ।
ਲੈ ਬਾ।
ਜਮਾ ਨਹੀਂ ਹੋਣੇ ਯਾਰ, ਲਖੀਰ ਆ ਇੱਕ ਹਿਸਾਬ ਦੀ, ਬੱਤੀ ਦਾ ਰੁਪਈਆ ਘੱਟ ਨਹੀਂ ਲੱਗਣਾ। ਓਏ ਕੋਈ ਨਹੀਂ ਬਾਈ ਯਾਰ, ਮੇਰੇ ਵਿਕੇ ਵੇ ਆ।
ਇੱਕ ਮਿੰਟ ਰੁਕ ਜਾ, ਮੈਂ ਪਾਉਣਾ ਤੈਨੂੰ। ਇੱਕ ਮਿੰਟ ਰੁਕ ਜਾ।
ਅਜੇ ਅੜਿਆ ਖੜਾ ਸੌਦਾ।
ਲਿਆ ਯਾਰ, ਫਿਰ ਬਾਲਾ ਕਾਲਾ ਜਾਂਦਾ ਤੇ ਲਿਆ ਭਾਈ।
ਲੈ ਉਰਾ ਗਿਆਨੀ, ਇੱਕ ਲਾਸਟ ਹੀ ਕਹਿਣਾ ਤੈਨੂੰ, ਦੇਣੇ ਦੇ ਦੇ, ਖੜ ਜਾ ਯਾਰ।
ਉਹ ਨਹੀਂ ਮੋਟੂ, ਉਹ ਮੋਟੂ ਨਾ ਚੱਕੀ, ਉਹ ਮੋੜੀ ਦਾ।
ਓ ਖੜ ਜਾ ਤੂੰ ਹੁਣ,
ਅਠਾਈ ਹਜ਼ਾਰ ਦੇ ਹੋ ਗਏ, ਜਾ ਚੱਕ।
ਠੀਕ ਹੈ ਗਿਆਨੀ, ਦੇ ਦੇ।
ਲੈ ਭੂਮੇ ਯਾਰ, ਲੈ ਬਸ।
ਉਹ ਦੇ ਦੇ ਗਿਆਨੀ, ਜਮਾ ਨਹੀਂ ਹੋਣੇ।
ਬਾਤ ਜਾਣ ਦੀ ਫਿਰ ਸੁੱਤਾ ਰਹਿੰਦੇ,
ਵੇਖ ਲੈ ਯਾਰ, ਲੈ
ਠੀਕ ਹੈ,
ਸੁੱਤਾ ਰਹਿੰਦੇ। ਨਹੀਂ
ਕੀ ਗੱਲ ਬਣ ਗਈ?
ਅਠਾਈ ਹਜ਼ਾਰ ਰੁਪਇਆ ਕਹਦਾ
ਅਰੇ ਠਾਈ ਸੌਦਾ ਕਈ ਤਾਂ ਥੇੜਿਆ ਸੀ।
ਉਹ ਛੱਬੀ ਤੇ ਖੜਾ ਸੀ ਯਾਰ, ਚੱਕ ਚਕਾ ਕੇ ਅਸੀਂ ਪਾਤਾ, ਕੋਈ ਸੌ ਪਾਤਾ, ਕਿਸੇ ਨੇ ਪੰਜ ਸੌ ਪਾਤਾ।
ਛੱਬੀ ਤੇ ਖੜਾ ਇਹ, ਦੋ ਹਜ਼ਾਰ ਰੁਪਇਆ ਪਾਦਾ ਵੱਧ ਵਾ।
ਜੈ ਯਾਰ ਵੇਚਣੇ ਆ ਯਾਰ, ਅੱਗੇ ਦੱਸ ਮੰਡੀ
ਉਹ ਨਹੀਂ ਜਾਂਦਾ ਉਹ।
ਅਠਾਈ ਹਜ਼ਾਰ ਰੁਪਇਆ ਕਹਦਾ ਵੱਧ ਵਾ।
ਥੋੜੀ ਕੀਤੀ ਪਰਨੇ।
ਕੀ ਕਦਰ ਕੀ ਆ?
ਮੈਂ ਤਾਂ ਪੱਚੀ ਨੇ ਲਾਇਆ ਚਾਰ ਇਹਨਾਂ ਨੇ ਚੱਕਦਾ ਕੰਮ।
ਕਦਰ ਉਹ ਬੱਤੀ ਕਹਿੰਦਾ, ਇਹ ਪੱਚੀ ਛੱਬੀ ਲਾਉਂਦਾ, ਇਹ ਅਠਾਈ ਹਜ਼ਾਰ ਕਰਤਾ।
ਹੁਣ ਨਾ ਇੱਕ ਰੁਪਿਆ ਨਾ ਮੈਂ ਚੱਕਦਾ ਕੰਮ। ਉਹ ਮਰ ਜੂਗਾ ਆ ਜਵਾਕ
ਮਾੜਾ ਤਕਲੀਫ ਤਾਂ ਹੋਊਗੀ,
ਕਰਦੇ ਕਰਦੇ ਛੋਟੀ ਜੀ ਸੱਟ ਮਾਰ ਦੇ।
ਆ ਗਿਆਨੀ ਯਾਰ,
ਤਾਂ ਹੋਊਗੀ।
ਮਰ ਜਾ, ਉਹ ਮਰ
ਯਾਰ ਆ ਜਾ ਵਾ।
ਟੱਪ ਕੇ ਦੋ ਹਜ਼ਾਰ ਬਾਰਾਂ।
ਜਾਂਗੇ,
ਆ ਜਾ ਹੁਣ, ਕੋਈ ਨਹੀਂ।
ਮੰਡੀ ਚ ਵਾਧੂ ਪਿਆ।
ਉਹ ਮੁੰਡੇ ਦਾ ਪਿਓ ਮਰਿਆ ਵਾ, ਉਹਨੇ ਸਾਂਝ ਕੀਤਾ, ਉਹ ਵੀ ਗਰੀਬ ਹੀ ਆ।
ਮਰ ਜਾਂਗੇ, ਉਹ ਮਰ ਜਾਂਗੇ।
ਕਿਹੜੇ ਦਾ?
ਛੱਬੀ ਦਾ ਮਾਲ ਲੈਣ ਦਾ,
ਐ ਨਹੀਂ ਜਵਾਕ ਦਾ,
ਓ ਯਾਰ ਹੁਣ
ਅਠਾਈ ਦਾ ਇਹਨਾਂ ਨੇ।
ਐ ਨਹੀਂ ਦਮ ਵਾਲੀ ਗੱਲ ਬਸ,
ਕੀ ਕਰੀਏ ਯਾਰ।
ਪਾਉਣ ਦਾ ਫਿਰ ਮੈਂ ਆਪਾਂ ਕਹਿਣ ਦਾ ਫਰਜ਼ ਆ ਕਿ ਅੱਗੇ ਤੁਹਾਡੀ ਮਰਜ਼ੀ ਆ।
ਐ ਨਹੀਂ ਨਾ।
ਹੁਣ ਐ ਰੋਟੀ ਛੱਡ ਦੀ ਆਪਾਂ ਦੇਤੀ ਤੇਰਾਂ ਤੇਰਾਂ ਹਜ਼ਾਰ ਰੁਪਏ ਦੀ ਬੱਕਰੀ ਸੀਗੀਆਂ।
ਹਾਂ
ਛੱਡ ਦੇ ਫਿਰ।
ਬਾਈ ਜਾ ਨਹੀਂ ਮੈਂ ਤਾਂ ਤੈਨੂੰ ਨਾ ਮੈਂ ਪੁੱਛਾਂ ਦਿੱਤੀ ਯਾਰ।
ਉਹ ਨਹੀਂ ਨਾ
ਲਿਆ ਸਾਈ, ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ,
ਨਹੀਂ ਹੋਣਾ। ਉਹ ਨਹੀਂ
ਉਹ ਫੜਾ ਦੇ।
ਰਹਿਣ ਦੇ, ਜਾਣ ਦੇ, ਜਾਣ ਦੇ, ਜਾਣ ਦੇ।
ਦੋ ਹਜ਼ਾਰ ਰੁਪਏ ਫਾਲਤੂ ਵਿਕਦਾ ਸੀ ਤੇਰਾ ਮਾਲ।
ਹਾਂ ਹਾਂ,
ਚੰਗੇ ਵੇਖਦੇ ਹੋ।
ਨਹੀਂ ਯਾਰ,
ਉਹ ਯਾਰ ਮੈਂ ਰੱਖਣਾ ਹੈ, ਉਹ ਰੱਖਣਾ ਮੈਂ ਮੰਨਣਾ ਨਹੀਂ।
ਉਹ ਦੇ ਯਾਰ, ਰੱਖਣ ਦੇ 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 ਇੱਕ ਦੇ ਇੱਕ ਦੇ ਦੇ।
ਮੰਨ ਲੈ ਮੇਰੇ ਹੱਥ ਤੋਂ ਯਾਰ।
ਨਹੀਂ ਬਈ ਯਾਰ, ਸਾਢੇ ਸੋਲਾਂ ਦੇ ਦੇ, ਲੈ ਜਾ।
ਉਹ ਫੇਰ ਹੁਣ ਕੀ ਰਹਿ ਗਿਆ? ਲੈ ਫੜਾਈ ਕਰਾਂ, ਫੜਾ ਫੜੀ ਕਰਾਂ, ਫੜੀ ਕਰਾਂ। ਲੈ ਹੁਣ ਬੋਲੀ ਨਾ।
ਸਾਢੇ ਪੰਦਰਾਂ ਬੋਕਦੇ ਆ ਬੰਦੇ ਰੱਖਣਾ ਕਰੇ।
ਚੱਲ ਦੇ ਬਈ, ਦੇ ਪੈਸੇ, ਦੇ ਪੈਸੇ।
ਹੋ ਗਿਆ, ਸਹੀ ਆ, ਹੋ ਗਿਆ।
ਚੱਕ। ਓ ਨਹੀਂ, ਗਾਲਾਂ ਨਾ ਕੱਢਿਆ ਕਰੋ।
ਸੋ ਗਾਲ ਨਹੀਂ ਕੱਢਣੀ।
ਆ ਗਾਲ ਨਹੀਂ ਕੱਢਣੀ, ਲਗਾਈ ਆਪਾਂ ਲਾ ਯਾਰ,
ਲਗਾਈ ਤਾਂ ਆਪੋ ਆਪਣੀ ਹੈਗੀ।
ਆਪੋ ਆਪਣੀ ਲਾਹ ਬੱਕਰਾ ਬਾਈ।
ਲਾ ਥੱਲੇ ਯਾਰ, ਲਾ ਯਾਰ।
ਲਾ ਬਈ, ਸਾਢੇ ਪੰਦਰਾਂ ਹਜ਼ਾਰ ਦਾ ਬੱਕਰਾ ਹੋ ਗਿਆ।
ਬਿਨਾਂ ਬਰੂ ਤੋਂ ਪੜਾ ਕਿਤੇ ਪੈਂਦੇ ਆ ਨਾ ਬੱਕਰੇ।
ਉਹ ਤਾਂ ਦੋਨਾਂ ਦੇ ਕਿੰਨੇ ਮੰਗਦਾ ਸੀ ਇਹ?
ਬਾ ਕੁਛ ਹੋਇਆ ਹੁਣ, ਇਹ ਦਿਲਾਂ ਦੇ ਸੌਦੇ ਹੁੰਦੇ ਆ।
ਉਹ ਤਾਂ ਰੱਖਣ ਖਾਤਰ ਲੈ ਗਿਆ।
ਹਾਂ ਵੇਚੂਗਾ, ਰੱਖਣਾ ਉਹਨੇ ਕੀ ਆ,
ਦੋਨਾਂ ਦਾ ਕੀ ਮੰਗਦਾ ਇਹਨਾਂ ਨੇ ਕਿ
ਹੋਊਗਾ ਵੀ
ਵਿਕੂਗਾ ਤੈਨੂੰ ਦੱਸਾਂ।
ਜੇ ਵੇਚਣੇ ਹੋ ਤੜਕੇ ਲੈਣਗੇ।
ਲਓ ਵੀ ਆ ਬੱਕਰਾ ਦਾ ਸੌਦਾ ਹੋ ਗਿਆ ਸਾਢੇ ਪੰਦਰਾਂ ਹਜ਼ਾਰ ਦਾ। ਬਾਈ ਕਿਹੜਾ ਪਿੰਡ ਆਪਣਾ?
ਬਾਜਾ ਖਾਨਾ।
ਬਾਜਾ ਖਾਨਾ ਬਾਈ ਦਾ ਪਿੰਡ ਆ। ਖੀਰਾ ਹੀ ਹੋਊਗਾ ਕਿ ਦੋਂਦਾ? ਖੀਰਾ, ਕੱਚਾ ਖੀਰਾ।
ਦੂਜਾ ਵੀ ਦੇ ਯਾਰ।
ਕਿਹਨੇ ਲੈ ਲਿਆ? ਛਿੰਦੇ ਨੇ।
ਹਾਂ ਇਹ ਨਹੀਂ ਲੈ ਲਿਆ, ਛਿੰਦੇ ਨੇ, ਛਿੰਦੇ ਨੇ।
ਸਹੀ ਦੱਸ ਦੇ ਬਾ, ਤੂੰ ਹੀ ਦੱਸ ਦੇ। ਬੋਲ ਜਮਾ ਸਹੀ ਬੋਲਦੇ ਹੁਣ।
ਸੋਲਾਂ ਹਜ਼ਾਰ ਦੇ ਦੇ।
ਕਿਵੇਂ ਆ?
ਐ ਨਾ ਨਾ ਕਰ ਫੇਰ ਤਾਂ ਗੱਲ ਲਕੀਰ ਉੱਥੇ ਹੀ ਖਿੱਚੀ ਬੈਠਾ ਤੂੰ। ਐ ਨਾ ਕਰ, ਸਹੀ ਦੱਸ।
ਜੋੜੀ ਦਾ ਮੈਂ ਕਰਦਾ ਸੀ ਬੱਤੀ ਹਜ਼ਾਰ ਉਦੋਂ।
ਓ ਯਾਰ ਜੋੜੀ ਦਾ ਹੁਣ ਛੱਡ ਦੇ ਗੱਲ, ਉਹ ਤਾਂ ਗਈ ਆ ਯਾਰ, ਆਈ ਗਈ।
ਉਹ ਗਈ ਹੁਣ।
ਹੁਣ ਆ ਦੱਸ ਵੀ ਕਿੰਨੇ ਵੇਚਣਾ, ਵੇਚ ਕੇ
ਬਾਈ ਮਾੜਾ ਜਿਹਾ ਅੱਗੋਂ ਐ ਨੂੰ ਵੀਰ ਬਣ ਕੇ ਇੱਥੇ ਨਾਲ ਹੀ ਖੜ ਜਾ।
ਓਏ ਆ ਬੱਕਰਾ ਵੀ ਚੰਗਾ ਹੈ,
ਉਹਦਾ ਤੇ ਇਹਦਾ ਬਹੁਤ ਫਰਕ ਆ।
ਉਹਦਾ ਤੇ ਇਹਦਾ ਦਿਨ ਰਾਤ ਦਾ ਫਰਕ ਹੈ।
ਕੋਈ ਨਹੀਂ ਫਿਰ ਰਾਤ ਨੂੰ ਫਰਕ ਹੈ।
ਸਹੀ ਆ ਤਾਂ ਦੱਸ ਬੋਲ।
ਨਹੀਂ, ਤੂੰ ਦੱਸ।
ਸਾਢੇ ਤੇਰਾਂ ਦਾ ਹੋ ਗਿਆ।
ਨਹੀਂ ਯਾਰ, ਉਹ ਨਹੀਂ ਮੇਰੇ
ਹੋਰ ਹੋਰ ਫਿਰ ਖੜ ਕੇ ਗੱਲ ਕਰ ਯਾਰ ਜ਼ਿਆਦਾ ਬੋਲ।
ਓਏ ਪੈਸੇ ਦੇ ਰਿਹਾ ਮੈਂ, ਖੜ ਜਾ ਇੱਕ ਮਿੰਟ, ਪੈਸੇ ਦੇ ਦੇ ਇੱਕ ਮਿੰਟ ਫੇਰ ਲੈ ਲਓ।
ਉਹ ਪੈਸੇ ਦੇ ਦੀ ਭਾਜੇ ਤੇਰੇ ਜਾ ਯਾਰ, ਪੈਸੇ ਨਹੀਂ ਲੈਣੇ
ਆਏ ਉਰੇ ਪੈਸੇ
ਉਹ ਗਾਲ ਨਾ ਬਾਬਾ ਕੱਢੀ।
ਯਾਰ।
ਗਾਲ ਤਾਂ ਨਹੀਂ ਕੱਢਦਾ ਮੈਨੂੰ।
ਉਹ ਮੈਂ ਤੈਨੂੰ ਗੱਲ ਸਮਝਾਈ ਆ, ਤੂੰ ਗਾਲ ਕੱਢ ਜਾਣਾ ਮਾੜੇ ਚਿਰ ਚ ਸਾਰਿਆਂ ਨੇ ਵੇਖਣੀ ਆ, ਮੈਂ
ਉਹ ਸਿੰਦੇ ਨਹੀਂ ਲੈਣੇ ਪੈਸੇ ਯਾਰ, ਜਾ ਬਾਜਾ।
ਆ ਪੈਸੇ ਲਾ ਦੇ।
ਕੱਟਣੀ ਨਹੀਂ ਗਾਲ ਵਿੱਚੋਂ।
ਦੱਸ ਆਪੇ ਦੱਸ।
ਦੱਸ ਤਾਂ ਤੈਨੂੰ ਮੈਂ ਸੋਲਾਂ ਦਾ, ਸੋਲਾਂ ਦਾ ਨਹੀਂ, ਪੰਦਰਾਂ ਤੋਂ ਥੱਲੇ ਨਹੀਂ ਆ ਜਾਣਾ ਬਈ।
ਪੰਦਰਾਂ ਪੰਦਰਾਂ ਥੱਲੇ ਦਾ ਦੇ, ਸਹੀ ਆ।
ਤੇ ਫਿਰ ਤੇਰੇ ਪੈਸੇ ਪੂਰੇ ਵੱਟੀ ਦੇ ਆ ਇਸੇ ਹਿਸਾਬ ਨਾਲ ਹੀ।
ਆ ਲੈ ਫੜ ਯਾਰ, ਆ ਲੈ ਫੜ, ਮੇਰੀ ਵੀ ਮੰਨ।
ਉਹ ਨਹੀਂ ਯਾਰ,
ਮੈਂ ਤਾਂ ਉਹਨੂੰ ਪੁੱਛਿਆ ਵੀ ਨਹੀਂ, ਉਹਨੂੰ ਵੀ ਮਾਰੀ ਜਾਣਾ ਚੌਦਾਂ ਹਜ਼ਾਰ ਦਾ ਹੋ ਗਿਆ। ਜਾ
ਨਹੀਂ ਯਾਰ,
ਹੁਣ ਬਾਈ ਬਹੁਤ ਆ।
ਉਹ ਬਹੁਤ ਆ ਬਾਈ, ਰੱਖ ਲਾ ਯਾਰ।
ਕਰ ਲੈਣ ਸੌਦਾ ਸਾਢੇ ਉਨੱਤੀ ਚ ਹੋ ਜਾਣਾ।
ਲੈ ਐ ਨੂੰ ਹੋਈ ਬਾਈ, ਐ ਨੂੰ ਮੂੰਹ ਰੱਖ, ਗਿਣ ਪੈਸੇ ਬਾਈ।
ਉਹ ਗੋਪੀ ਗੋਲਡ ਬਾਟ ਲੱਗ ਲਿਖਾਈ
ਉਹ ਤਾਂ ਹੋ ਗਿਆ ਸਾਢੇ ਪੰਦਰਾਂ।
ਹੈ ਤੜਕੇ ਦੇ ਬੱਕਰੇ ਮਗਰ ਲੱਗਿਆ ਮੈਂ, ਕੱਲਾ ਦੇਣਾ ਨਹੀਂ ਇਹਨੇ।
ਹੈ
ਦੂਜੇ ਦਾ ਮੈਂ ਕਰਾਉਣੇ ਵੀ ਕੀ ਹੈ?
ਆ ਉਹ ਤਾਂ
ਤੇ ਅਸੀਂ ਰੇੜੀ ਨਾਲ ਬੰਨ ਲਿਆ ਸੀਗਾ।
ਆ ਗਿਆ।
ਇਸੇ ਬੱਕਰੇ ਤੋਂ ਲੱਗੀ ਵੀ ਹੈ, ਇਸੇ ਤੋਂ ਲੱਗੀ।
ਇਹ ਤਾਂ ਹੁਣ ਲਿਆ।
ਕਿਉਂ ਵੀ ਇਹ ਇਹ ਤਾਂ
ਆਉਂਦਾ ਆਉਂਦਾ ਨੀਰੇ ਵਾਲਾ ਸੱਦਿਆ ਬਾਈ,
ਆਈ ਜਾਂਦਾ ਯਾਰ, ਉਹ ਭਰ ਕੇ ਲਿਆਊਗਾ ਫਿਰ।
ਇੱਥੇ ਨੇੜੇ ਹੀ ਆ ਗਿਆ ਉਹ ਹੋਊਗਾ ਮੇਰੇ ਖਿਆਲ ਬਾਈਬਲ ਬੂਬਲ
ਨਾਂ ਲਿਖਾਈ ਬਾਈ ਆਪਦਾ।
ਉਧਰ ਹੀ ਹੋ ਜਾਊਗਾ ਬਾਈ।
ਇੱਧਰ ਲਿਖਾਈ ਬਾਈ ਤੂੰ
ਲਿਖਾਈ
ਨਾਂ ਲਿਖਾਈ ਆਪਦਾ, ਲਿਖਾਈ ਆਪੋ ਆਪਣੀ।
ਹਾਂ, ਆਪੋ ਆਪਣੀ।
ਬੇਟੇ, ਐਨ ਮੂੰਹ ਰੱਖ ਬਾਈ, ਇੱਧਰ ਮੜਾਇਆ ਇੱਥੇ ਹੋ ਜਾ।
ਇੱਧਰ ਨੂੰ ਹੋ ਜਾ। ਉਹ ਵੀ ਤੇਰਾ ਕਰਦੇ ਆ ਕਿਸੇ ਦਿਨ ਖਾਲੀ ਕਰ।
ਪੈਸੇ ਆ ਗਏ ਬਾਈ ਸਿਰਸੜੀ ਵਾਲਿਆ, ਵਧੀਆ ਵੇਖ ਗਿਆ।
ਹਾਂਜੀ ਹਾਂਜੀ।
ਚੱਲ ਧੰਨਵਾਦ ਤੇਰਾ ਬਾਈ ਬਹੁਤ ਬਹੁਤ।
ਪਹੁੰਚਿਆ ਕਰੋ ਕੋਈ ਨਾ ਹੁਣ। ਨਾ ਚੌਦਾਂ ਹਜ਼ਾਰ ਤਰਦਾ ਲੈ ਲਈ, ਲਿਖਾਈ ਉਹ ਕਰਾ ਫੇਰ ਹੁਣ ਯਾਰ ਹੋਰ ਕੀ ਫਰਕ ਹੈ?
ਨਹੀਂ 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 ਯਾਰ,
ਉਹ ਫਿਰ ਉਹਨੇ ਹੀ ਪੈਸੇ ਵੱਟੇ ਗਏ ਜਿੰਨੇ ਤੂੰ ਮੰਗਦਾ।
ਫੇਰ ਤਾਂ ਉਨੇ ਹੀ ਵੱਟੇਗਾ ਹੁਣ, ਸਾਢੇ ਪੰਦਰਾਂ ਸਾਢੇ ਉਨੱਤੀ ਹੋ ਗਿਆ ਤੈਨੂੰ।
ਇਹ ਤੂੰ ਹੈ ਵੀ ਰਾਜੀ ਹੋ।
ਨਹੀਂ ਨਹੀਂ, ਬਸ
ਸਹੀ ਆ, ਹੋਰ ਫਿਰ ਕਿੰਨੇ ਦਾ?
ਸੋਲਾਂ ਦਾ ਦੇ ਦੂੰਗਾ ਯਾਰ।
ਨਹੀਂ ਨਹੀਂ ਯਾਰ, ਪੰਦਰਾਂ ਥੱਲੇ ਦੱਸ ਜੇ ਦੇਣਾ ਦਾ
ਨਹੀਂ ਨਹੀਂ, ਪੰਦਰਾਂ ਥੱਲੇ ਨਹੀਂ ਹੋਣਾਗਾ ਬਈ, ਉੱਤੇ ਹੋਊਗਾ।
ਯਾਰ। ਲੈ ਫੇਰ ਕਾਹਦੇ ਵਾਸਤੇ ਆਲਾ ਫੜ ਯਾਰ, ਬਸ ਨਾ ਉਹਦੀ ਨਾ ਤੇਰੀ ਨਾ।
ਔਰ ਤੂੰ ਰਹਿਣ ਦੇ ਹੁਣ।
ਉਹ ਖੜ ਜਾ, ਖੜ ਜਾ।
ਖੜ ਜਾ, ਹੱਥ ਦਾ ਮੀਂਗ ਦੇ ਦੰਦੀ ਭਰ ਦਾ।
ਉਹ ਤੂੰ ਨਹੀਂ ਮਰ ਜਾ, ਜਾ।
ਸਾਢੇ ਚੌਦਾਂ ਦਾ ਹੋ ਗਿਆ, ਲਿਖਾਈ ਤੇਰੀ
ਹੋ ਗਿਆ ਯਾਰ, ਉਹ ਰੱਖ ਲੈ, ਮੋੜ ਕੇ ਨਹੀਂ ਜਾਈਦਾ ਹੁੰਦਾ। ਉਹ ਮੰਨ ਜਾ ਭਰਾਵਾ।
ਉਹੀ ਤੀ ਹੋ ਗਿਆ ਹੁਣ ਤਾਂ ਸਹੀ ਆ।
ਉਹ ਨਹੀਂ, ਮੇਰਾ ਬੱਕਰੀਆਂ 'ਚ ਰੱਖਿਆ ਹੁੰਦਾ ਯਾਰ।
ਓ ਯਾਰ ਬੱਕਰੀਆਂ 'ਚ ਰੱਖਣ ਵਾਲਾ ਤਾਂ ਤੂੰ ਵੇਚਤਾ, ਫੇਰ ਆਖੇਗਾ।
ਕੀ ਗੁਨਾਹ ਹੋ ਗਿਆ ਵੇਚ ਤਾਂ ਮੇਰੀ
ਆਲਾ ਫੜ ਫਿਰ ਹੁਣ
ਜਾ
ਓਏ
ਹੁਣ ਮੋੜੀ ਨਾ
ਆਹ
ਮਾਰਨੀ ਮਾੜੀ ਮੋਟੀ
ਬਾ ਜਮਾ ਨਹੀਂ ਮੋੜਨਾ। ਆਹ ਫੜ ਯਾਰ, ਮੁੱਠੀ ਕਾਹਤੋਂ ਮੀਂਦਾ?
ਕਿਹੜੇ ਵੀ
ਪੰਦਰਾਂ ਹਜ਼ਾਰ ਦਾ ਹੋ ਗਿਆ, ਲਿਖਾਈ ਤੇਰੀ ਹੋ ਗਈ। ਜਾ ਬਸ।
ਨਹੀਂ ਨਹੀਂ,
ਚੱਕ, ਵਾਹ ਬਾਈ ਵਾਹ, ਬਾਈ ਨੇ ਵੀ ਕਹਿਤਾ ਹੁਣ ਤਾਂ।
ਬਾ ਆਪੋ ਆਪਣੀ ਲਿਖਾਈ ਹੋ ਗਈ, ਲਿਖਾਈ ਆਪੋ ਆਪਣੀ ਹੋ ਗਈ।
ਗਿਣ ਪੈਸੇ।
ਪੈਸੇ ਗਿਣ ਯਾਰ, ਆ ਪੰਜ ਸੌ ਹੋ ਗਿਆ, ਗਿਣ ਪੈਸੇ ਗਿਣ।
ਬੜਾ ਚੀੜਾ ਹੈ ਗਿਆਨੀ।
ਹੂੰ ਜਿਹੜੇ ਲੱਖਣ ਵਾਲੇ ਸੀ ਉਹ ਰੱਖੇ ਨਹੀਂ ਗਏ।
ਆ ਪਾਲਿਆ ਹੋਊਗਾ ਫੜ, ਆਲਾ ਫੜ।
ਉਹ ਕੋਈ ਨਹੀਂ, ਹੋਰ ਨਹੀਂ ਬਸ ਯਾਰ।
ਆ ਪੈਸੇ ਗਿਣ, ਪੈਸੇ ਤਾਂ ਗਿਣ ਲੈ ਯਾਰ, ਪੈਸੇ ਤਾਂ ਪੈਸੇ ਤਾਂ ਗਿਣ।
ਉਹ ਨਹੀਂ, ਸਾਢੇ ਪੰਦਰਾਂ ਦਊਂਗਾ, ਸਾਢੇ ਪੰਦਰਾਂ ਗੱਲ ਆ, ਦੋ ਚਾਰ
ਆ ਲੈ ਗਿਣ। ਇੱਕ,
ਚੱਲ ਕੱਢਣਾ ਪੈਂਦਾ ਮਾੜਾ ਮੋਟਾ ਜਾਂ ਭਾਂਡੇ ਨਹੀਂ ਜਾਂ ਟਿੰਡੇ ਨਹੀਂ।
ਤਿੰਨ, ਚਾਰ,
ਹੋ ਗਈ, ਹੋ ਗਈ ਨਹੀਂ?
ਹੋ ਗਈ। ਉਹ ਮੈਂ ਗੱਲ ਸੁਣਦਾ ਫਿਰ ਮੈਂ ਹਜ਼ਾਰ ਰੁਪਇਆ ਨਾ ਘਾਟਾ ਹੋਰ ਕੀ ਕਰਾਂ ਮੰਡੀ
ਪੰਦਰਾਂ।
ਨਹੀਂ, ਗਲਤ ਆ, ਗਲਤ ਆ।
ਉਹ ਬਾ ਠੀਕ ਹੈ ਯਾਰ, ਮੈਂ ਹੈਂਡ ਨਹੀਂ ਕਰਨੀ
ਉਹ ਦੋ ਦੋ ਹਜ਼ਾਰ ਨਾਲ ਹੀ ਆ।
ਉਹ ਜੈ
ਨਾ।
ਬਾ ਲਿਖਾਈ ਉਹ ਕਰਾ ਦੂਗਾ ਹੁਣ, ਬਾ ਲਿਖਾਈ ਉਹ ਕਰਾ ਦੂਗਾ, ਨਹੀਂ ਪੈ ਗਿਆ ਤਰਦਾ ਰੱਖ ਯਾਰ।
ਓ ਚੱਲ ਓ ਲਿਖਾਈ ਕਰਾ ਦੇ, ਜਾ।
ਚੱਲ ਲਿਖਾਈ ਕਰਾ ਯਾਰ, ਲਿਖਾਈ ਉਹ ਕਰਾਉਂਦਾ ਬਾਡੀ, ਲਿਖਾਈ ਕਰਾ ਯਾਰ।
ਲਿਖਾਈ ਆ ਕਰਾਉਂਦਾ।
ਲਓ ਵੀ ਆਹ ਬੱਕਰਾ ਵੀ ਹੋ ਗਿਆ, ਜੋੜਾ ਸੀ ਬਾਈ ਸਿਰਸੜੀਓਂ ਲੈ ਕੇ ਆਇਆ, ਕਈ ਨਾਗ ਲੈ ਕੇ ਆਏ, ਛੇ ਸੱਤ ਨਾਗ ਲੈ ਕੇ ਆਇਆ ਸੀ, ਸਾਰੇ ਵਿਕ ਗਏ ਬਾਈ। ਸੀ ਸਾਰੇ ਆਪਣੇ ਪਹਿਲੀ ਵਾਰੀ ਮੰਡੀ ਤੇ ਆਏ ਸੀ ਤੇ ਠੀਕ ਵਿਕ ਗਏ?
ਆਪਣੇ ਚਾਰ ਨਾਗ ਸੀਗੇ ਜੀ। ਨਹੀਂ, ਅੱਗੇ ਵੀ ਆਉਣੇ ਆ ਜੀ। ਹਾਂ, ਵਧੀਆ ਬੈਗ।
ਸਾਰੇ ਵਿਕ ਗਏ ਨਾ? ਵਾਹ ਵੀ ਵਾਹ, ਬਹੁਤ ਬਹੁਤ ਧੰਨਵਾਦ ਬਾਈ, ਇੱਥੇ ਪਹੁੰਚਿਆ ਕਰੋ ਬਾਈ, ਬਹੁਤ ਵਧੀਆ ਸੌਦੇ ਹੁੰਦੇ ਆ ਤੇ ਪੂਰੇ ਪਟਾਕੇ ਪੈਂਦੇ ਸੌਦਿਆਂ ਦੇ।